ਜਿੰਦਾਬਾਦ ਜਿੰਦਾਬਾਦ, ਸੂਰਜ ਸ਼ਰਮਾ, ਸੂਰਜ ਸ਼ਰਮਾ ਜਿੰਦਾਬਾਦ, ਸਾਡਾ ਐਮਸੀ ਜਿੰਦਾਬਾਦ, ਸੂਰਜ ਕਾਉਂਸਲਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ, ਭਗਵੰਤ ਮਾਨ ਮੁੱਖ ਮੰਤਰੀ ਜਿੰਦਾਬਾਦ, ਸੂਰਜ ਸ਼ਰਮਾ ਜਿੰਦਾਬਾਦ।
ਪਹਿਲਾਂ ਤੇ ਵੇਖੋ ਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਨਤਾਰਨ ਹਲਕੇ ਦੀ ਸੰਗਤ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ ਵੀ ਵਿਕਾਸ ਪੁਰਸ਼ ਨੂੰ ਅੱਜ ਉਹਨਾਂ ਨੇ ਚੁਣਿਆ। ਅਸੀਂ ਤੇ ਪਹਿਲੇ ਦਿਨ ਹੀ ਇਹ ਕਿਹਾ ਸੀ ਇੱਕ ਤਰਫਾ ਫੈਸਲਾ ਹੋਣਾ, ਤੁਸੀਂ ਵੇਖ ਹੀ ਲਿਆ ਜੀ, ਅੱਜ ਬੜੀ ਵੱਡੀ ਲੀਡ ਨਾਲ ਹਰਮੀਤ ਸਿੰਘ ਸੰਧੂ ਜੀ ਜਿੱਤੇ ਨੇ।
ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਜੀ?
ਲੋਕਾਂ ਨੂੰ ਜੋ ਜਿਹੜੇ ਡਿਵੈਲਪਮੈਂਟ ਦੇ ਕੰਮ ਆ, ਜਿੱਦਾਂ ਪਹਿਲਾਂ ਵਿਕਾਸ ਕਰਾਇਆ ਸੰਧੂ ਸਾਹਮਣੇ, ਹੁਣ ਵੀ ਅ, ਪਹਿਲ ਦੇ ਆਧਾਰ ਤੇ ਤਰਨਤਾਰਨ ਦੇ ਜਿਹੜੇ ਮੁੱਦੇ ਸਾਰੇ ਹੱਲ ਕਰਾਂਗੇ।
ਕਿਸ ਤਰ੍ਹਾਂ ਦਾ
ਹਲਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਪਾ ਕੇ ਘੱਟੋ ਘੱਟ ਦਸ ਤੋਂ ਬਾਰਾਂ ਹਜ਼ਾਰ ਲੀਡ ਨਾਲ ਜਿਤਾਇਆ। ਤੇ ਮੈਂ ਹਲਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਤੇ ਸ਼ਹਿਰ ਨਿਵਾਸੀਆਂ ਖਾ ਕੇ ਧੰਨਵਾਦ ਕਰਦਾ, ਖਾ ਕੇ ਆਪਣੇ ਛੋਟਾ ਵੀਰ ਸੂਰਜ ਇਹਦੀ ਵਾਰਡ ਧੰਨਵਾਦ ਕਰਦਾ। ਇਹਨਾਂ ਨੇ ਸਰਵਿੰਦਰ ਦੀ ਵਾਰਡ, ਸਾਡੀ ਸਾਰਿਆਂ ਦੀ ਵਾਰਡ ਤੇ ਸ਼ਹਿਰ ਨੇ ਬਹੁਤ ਵੱਡੀਆਂ ਵੋਟਾਂ ਦੇ ਕੇ ਸਾਨੂੰ ਮਾਣ ਬਖਸ਼ਿਆ ਸਰਬਜੀਤ ਸੰਧੂ ਦਾ, ਉਹਦੇ ਨਾਲ ਸਾਡਾ ਮਾਣ ਵੀ ਵਧਿਆ।